ਜ਼ੀਰੋ ਪੁਆਇੰਟ ਇੱਕ ਪਰਸੈਂਟ ਲੋਕ ਹੈ ਜਿਨ੍ਹਾਂ ਨੇ ਬਾਡੀ ਬਿਲਡਿੰਗ ਨੂੰ ਆਪਣਾ ਪੇਸ਼ਾ ਬਣਾਇਆ ਹੈ। ਫੀਮੇਲਸ ਦੇ ਵਿੱਚ ਜਿਹੜਾ ਮਸਲਸ ਹੈਗੇ ਨੇ ਸਾਡੇ, ਉਹਨਾਂ ਦੀ quality as compare to males ਥੋੜੀ ਪੂਅਰ ਹੁੰਦੀ। ਨੜਿਨਵੇਂ ਪਰਸੈਂਟ ਲੋਕ ਜੋ ਅਸੀਂ ਲੋਕ ਕਿਸੇ ਸ਼ੌਂਕ ਲਈ ਜਾਂ ਆਪਣੀ ਸਿਹਤ ਨੂੰ ਠੀਕ ਰੱਖਣ ਲਈ ਜਿਮ ਜਾਣਾ ਚਾਹੁੰਦੇ, ਦੇ ਵਿੱਚ ਪ੍ਰੋਬਲਮ ਥੋੜੀ ਜਿਹੀ ਜ਼ਿਆਦਾ ਹੈ। ਮੇਲ ਬਿਲਡਿੰਗ ਕਰਦੇ ਆ ਪਲੇਅਰ ਸਾਡੇ, ਜਾਂ ਸਾਡੇ ਬਜ਼ੁਰਗ ਇਕੱਲੇ ਰਹਿ ਰਹੇ ਨੇ, ਜਾਂ ਉਹ ਇਕੱਲੇ ਰਹਿ ਰਹੇ ਨੇ, ਜਾਂ ਉਹ ਕੁਝ ਹਾਲਾਤ ਇਦਾਂ ਦੇ ਬਣ ਗਏ ਸੁਸਾਇਟੀ ਦੇ ਕਿ ਉਹਨਾਂ ਨੂੰ ਇਕੱਲੇ ਰਹਿਣਾ ਪੈ ਰਿਹਾ। ਪ੍ਰੋਟੀਨ ਜਿਹੜਾ ਹੈ, ਉਹਦੀ ਕੁਆਲਿਟੀ ਦੀ ਹਜੇ ਵੀ ਸਾਡੇ ਕੋਲ ਕੋਈ ਸ਼ੋਰਿਟੀ ਨਹੀਂ ਹੈ ਕਿ ਉਹ ਨੈਚੁਰਲ ਪ੍ਰੋਟੀਨ ਤੋਂ ਬੈਟਰ। ਮੋਬਾਈਲ ਦੇਖੋ ਜੀ, ਸਾਨੂੰ ਬਣਿਆ ਤਾਂ ਸਹੀ ਸਮਾਰਟਫੋਨ ਕਿ ਉਹ ਸਾਡੀ ਹੈਲਪ ਕਰੇਗਾ, ਲੇਕਿਨ ਹੁਣ ਇਹ ਸਾਡੀ ਹੈਲਪ ਨਹੀਂ ਕਰ ਰਿਹਾ, ਉਲਟਾ ਇਹ ਸਾਨੂੰ ਯੂਜ਼ ਕਰ ਰਿਹਾ, ਅਸੀਂ ਨਹੀਂ ਇਹਨੂੰ ਯੂਜ਼। ਜਿਹੜਾ ਬਦਲ ਰਿਹਾ, ਉਹਦੇ ਤੋਂ ਸਰਦੀ ਦੇ ਹਿਸਾਬ ਨਾਲ ਹੀ ਬਚਾਅ ਕਰਨਾ ਚਾਹੀਦਾ। ਆਂਡਾ ਬੇਸਿਕਲੀ ਆਪਾਂ ਪ੍ਰੋਟੀਨ ਦੀ ਸੋਰਸ ਲਈ ਖਾਂਦੇ ਹਾਂ। ਵੈਜੀਟੇਰੀਅਨ ਫੂਡ ਹੈ, it is as good as physical health ਔਰ ਮੈਂਟਲ ਹੈਲਥ ਜਿਹੜੀ ਆ, ਉਹਨਾਂ ਦੀ ਏਜ ਨੂੰ ਲੰਬਾ ਕਰੇ। ਜਿਹੜਾ ਤੁਸੀਂ ਕੌਸ਼ਲ ਜੀ ਠੀਕ ਗੱਲ ਕੀਤੀ ਹੈ ਕਿ ਜਿਹੜਾ ਵੈਦਰ ਚੇਂਜ ਹੋ ਰਿਹਾ, ਉਹਦੇ ਨਾਲ ਕੀ ਹੁੰਦਾ, ਸਾਡੀ ਬਾਡੀ ਹਜੇ ਜੋ ਸਰਦੀਆਂ ਦੇ ਲਈ ਤਿਆਰ ਸੀ, ਉਹ ਹਜੇ ਚੇਂਜ ਆਫ ਵੈਦਰ ਲਈ ਤਿਆਰ ਨਹੀਂ, ਗਰਮੀਆਂ ਦੇ ਪੂਰੇ ਮੌਸਮ ਲਈ ਤਿਆਰ ਨਹੀਂ ਹੁੰਦੀ, ਤੇ ਇਸ ਕਰਕੇ ਬਾਡੀ ਦੇ ਰਿਐਕਸ਼ਨਸ ਹੁੰਦੇ ਨੇ ਆਪਸ ਦੇ ਵਿੱਚ। ਸਾਨੂੰ ਹਜੇ ਆਪਣਾ ਸਾਨੂੰ ਡਾਈਟ ਵੀ ਜਿਹੜੀ ਹੈ, ਅੱਛੀ ਗ੍ਰੀਨ ਵੈਜੀਟੇਬਲਸ ਜਾਂ ਫਰੂਟਸ ਹੀ ਲੈਣੇ ਚਾਹੀਦੇ ਨੇ। ਮੌਸਮ ਜਿਹੜਾ ਬਦਲ ਰਿਹਾ, ਉਹਦੇ ਤੋਂ ਸਰਦੀ ਦੇ ਹਿਸਾਬ ਨਾਲ ਹੀ ਬਚਾਅ ਕਰਨਾ ਚਾਹੀਦਾ। ਸਾਨੂੰ ਡਾਈਟ ਵੀ ਜਿਹੜੀ ਹੈ, ਅੱਛੀ ਗ੍ਰੀਨ ਵੈਜੀਟੇਬਲਸ ਜਾਂ ਫਰੂਟਸ ਹੀ ਲੈਣੇ ਚਾਹੀਦੇ ਨੇ, ਆਊਟਸਾਈਡ ਫੂਡ ਨਹੀਂ ਖਾਣਾ ਚਾਹੀਦਾ ਔਰ ਸਾਤਵਿਕ ਭੋਜਨ, ਜਿਹਨੂੰ ਆਪਾਂ ਹਿੰਦੀ 'ਚ ਕਹਿੰਦੇ ਹਾਂ ਕਿ ਸਾਤਵਿਕ ਭੋਜਨ ਲਓ, ਉਹ ਤੁਹਾਡੇ ਲਈ ਬੈਸਟ ਹੈ। ਮੋਬਾਈਲ ਦੇਖੋ ਜੀ, ਸਾਨੂੰ ਬਣਿਆ ਤਾਂ ਸਹੀ ਸਮਾਰਟਫੋਨ ਕਿ ਉਹ ਸਾਡੀ ਹੈਲਪ ਕਰੇਗਾ, ਲੇਕਿਨ ਹੁਣ ਇਹ ਸਾਡੀ ਹੈਲਪ ਨਹੀਂ ਕਰ ਰਿਹਾ, ਉਲਟਾ ਇਹ ਸਾਨੂੰ ਯੂਜ਼ ਕਰ ਰਿਹਾ, ਅਸੀਂ ਨਹੀਂ ਇਹਨੂੰ ਯੂਜ਼। ਕਰ। ਮੈਂ ਇੱਕ ਛੋਟੀ ਜਿਹੀ ਜਿਹੜੀ ਗੱਲ ਕਹਿਣੀ ਚਾਹਾਂਗਾ ਇਹ ਹੈ ਕਿ ਤੁਸੀਂ ਮੋਬਾਈਲ ਜਿਹੜਾ ਤੁਹਾਡਾ ਸੌਣ ਦਾ ਟਾਈਮ ਹੈ, ਉਸ ਤੋਂ ਦੋ ਘੰਟੇ ਪਹਿਲਾਂ ਤੁਸੀਂ ਆਪਣੇ ਤੋਂ ਪਰਾਂ ਰੱਖ ਦਿਓ ਉਹਨੂੰ, ਮੋਬਾਈਲ ਨੂੰ। ਔਰ ਦੂਸਰਾ, ਲੇਟ ਕੇ ਤਾਂ ਮੋਬਾਈਲ ਯੂਜ਼ ਕਰਨਾ ਬਿਲਕੁਲ ਹੀ ਇੱਕ ਗਲਤ ਤਰੀਕਾ ਹੈ ਉਹਨੂੰ ਯੂਜ਼ ਕਰਨ ਦਾ। ਮੋਬਾਈਲ ਫੋਨ ਨੂੰ ਇੱਕ ਵੱਡੀ ਟਿਪ ਹੈ ਕਿ ਫੋਨ ਨੂੰ ਫੋਨ ਯੂਜ਼ ਕਰੋ। ਜੇ ਤੁਸੀਂ ਫੋਨ ਨੂੰ as a T V use ਕਰ ਰਹੇ ਹੋ, ਫੋਨ ਨੂੰ as a reading material use ਕਰ ਰਹੇ ਹੋ, ਤਾਂ ਉਹ ਗਲਤ ਹੈ ਔਰ ਉਹ ਤੁਹਾਨੂੰ ਦੇਰ ਸਵੇਰ ਨਹੀਂ, ਬਹੁਤ ਜਲਦੀ ਹੀ ਤੁਹਾਡੀ ਜਿਹੜੀ ਹੈ ਸਰਵਾਈਕਲ ਦੀ ਪ੍ਰੋਬਲਮ ਤੁਹਾਨੂੰ ਸ਼ੁਰੂ ਕਰ ਦੇਗਾ ਔਰ ਜਿਹਦੇ ਨਾਲ ਤੁਹਾਡਾ ਡੇ ਦੀ ਵਰਕਿੰਗ ਵੀ ਸਾਰੀ ਇਫੈਕਟ ਹੋਏਗੀ ਔਰ ਤੁਸੀਂ ਆਪਣਾ ਪ੍ਰੋਡਕਟਿਵਿਟੀ ਲਾਈਫ ਦੀ ਬਹੁਤ ਤੁਸੀਂ ਲੂਜ਼ ਕਰ ਸਕਦੇ ਹੋ।
ਡਾਕਟਰ ਸਾਹਿਬ, ਲੇਡੀਜ਼ ਦੇ ਵਿੱਚ ਜਿਸ ਤਰ੍ਹਾਂ ਹੁਣੀ ਤੁਸੀਂ ਕਿਹਾ ਵਾ, ਸਰਵਾਈਕਲ ਦੀ ਪ੍ਰੋਬਲਮ ਬਹੁਤ ਦੇਖਣ ਨੂੰ ਮਿਲ ਰਹੀ ਹੈ, ਤੇ ਲੇਡੀਜ਼ ਨੂੰ ਕਿਸ ਤਰ੍ਹਾਂ ਦਾ ਪਰਹੇਜ਼ ਰੱਖਣਾ ਚਾਹੀਦਾ ਤਾਂ ਜੋ ਇਸ ਸਮੱਸਿਆ ਤੋਂ ਉਹਨਾਂ ਦਾ ਉਹਨਾਂ ਨੂੰ ਨਿਜਾਤ ਮਿਲ ਸਕੇ?
ਤੇ ਲੇਡੀਜ਼ ਦੇ ਵਿੱਚ ਪ੍ਰੋਬਲਮ ਥੋੜ੍ਹੀ ਜਿਹੀ ਜ਼ਿਆਦਾ ਹੈ ਮੇਲਸ ਤੋਂ। ਕਿਉਂ? ਕਿਉਂਕਿ ਇੱਕ ਤਾਂ ਜਿਹੜੇ ਸਾਡੇ ਹਾਊਸ ਹੋਲਡ ਵਰਕ ਨੇ, ਉਹਦੇ ਵਿੱਚ ਸਾਡੀ ਗਰਦਨ ਦੀ ਪੋਜੀਸ਼ਨ ਕੁਝ ਨੀਚੇ ਰਹਿੰਦੀ ਹੈ, ਜੋ ਜੈਂਟਸ ਦੇ ਵਿੱਚ ਨਹੀਂ ਰਹਿੰਦੀ। ਦੂਸਰਾ ਹੈ ਕਿ ਫੀਮੇਲਸ ਦੇ ਵਿੱਚ ਜਿਹੜਾ ਮਸਲਸ ਹੈਗੇ ਨੇ ਸਾਡੇ, ਉਹਨਾਂ ਦੀ quality as compare to males ਥੋੜ੍ਹੀ ਪੂਅਰ ਹੁੰਦੀ ਹੈ। ਸੋ ਉਹਨਾਂ ਨੂੰ ਜਿਹੜੇ ਸਰਵਾਈਕਲ ਦੀ ਪ੍ਰੋਬਲਮ ਹੈ, ਉਹ ਮੇਲਸ ਦੀ ਬਦੌਲਤ ਕੁਛ ਜ਼ਿਆਦਾ ਪਾਈ ਜਾਂਦੀ ਹੈ। ਬੈਟਰ ਫਿਰ ਉਹੀ ਮੈਂ ਕਹਾਂਗਾ ਕਿ ਇਹੀ ਹੈ ਕਿ ਤੁਸੀਂ ਉਹਨਾਂ ਨੂੰ ਆਪਣਾ ਜਿਹੜਾ ਹਾਊਸ ਹੋਲਡ ਵਰਕ ਖਤਮ ਕਰਨ ਤੋਂ ਬਾਅਦ ਜਿਹਨਾਂ ਨੇ ਕੁਝ ਰਿਲੈਕਸੇਸ਼ਨ ਕਰਨੀ ਹੈ, ਤਾਂ ਬੈਟਰ ਹੈ ਕਿ ਕੋਈ ਫਿਜ਼ੀਕਲ ਐਕਸਰਸਾਈਜ਼ ਜਾਂ ਸੈਰ ਕਰਨਾ ਜਾਂ ਕੁਝ ਹੋਰ ਕਰਨਾ, ਕੁਝ ਮਨ ਵਿੱਚ ਪਾਠ ਕਰਨਾ, ਜਾਂ ਜੇ ਟੀ ਵੀ ਵੀ ਦੇਖਣਾ ਚਾਹੁੰਦੇ ਆ ਤਾਂ ਚੇਅਰ 'ਤੇ ਬੈਠ ਕੇ ਦੇਖਣਾ, ਉਹਨੂੰ ਦੇਖ ਲੈਣ, ਮੋਬਾਈਲ ਨਾ ਯੂਜ਼ ਕਰਨ।
ਸਰ, ਸੀਨੀਅਰ ਸਿਟੀਜ਼ਨ ਦੇ ਲਈ ਕੀ ਸੁਨੇਹਾ ਵਾ? ਬਦਲਦੇ
ਸੀਨੀਅਰ ਸਿਟੀਜ਼ਨ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਉਹ ਆਪਣੀ ਬਾਡੀ ਦਾ ਧਿਆਨ ਰੱਖਣ। ਫਿਜ਼ੀਕਲ ਹੈਲਥ ਔਰ ਮੈਂਟਲ ਹੈਲਥ ਜਿਹੜੀ ਹੈ, ਉਹਨਾਂ ਦੀ ਏਜ ਨੂੰ ਲੰਬਾ ਕਰੇਗੀ ਔਰ ਉਹਨੂੰ ਯੂਜ਼ਫੁਲ ਰੱਖੇਗੀ। ਜੇ ਤੁਸੀਂ ਆਪਣੇ ਆਪ ਨੂੰ, ਬਾਡੀ ਨੂੰ ਫਿਜ਼ੀਕਲੀ ਯੂਜ਼ ਨਹੀਂ ਕਰਦੇ, ਬੈਠਦੇ ਉੱਠਦੇ ਨਹੀਂ ਜ਼ਿਆਦਾ, ਸੈਰ ਨਹੀਂ ਕਰਦੇ ਜਾਂ ਕੁਝ ਯੋਗਾ ਨਹੀਂ ਕਰਦੇ, ਪ੍ਰਾਣਾਯਾਮ ਨਹੀਂ ਕਰਦੇ, ਤਾਂ ਤੁਹਾਡੀ ਬਾਡੀ ਫਿਜ਼ੀਕਲੀ ਵੀ ਵੀਕ ਹੋਏਗੀ। ਔਰ ਜੇ ਤੁਸੀਂ ਸੋਸ਼ਲੀ ਕਿਸੇ ਨਾਲ ਇੰਟਰੈਕਟ ਨਹੀਂ ਕਰਦੇ, ਦੋਸਤਾਂ ਮਿੱਤਰਾਂ ਦੇ ਵਿੱਚ ਵਿਚਰਦੇ ਨਹੀਂ, ਆਪਣੇ ਰਿਸ਼ਤੇਦਾਰਾਂ ਨੂੰ ਮਿਲਦੇ ਨਹੀਂ ਜਾਂ ਬੱਚਿਆਂ ਦੇ ਨਾਲ ਗੱਲਬਾਤ ਨਹੀਂ ਕਰਦੇ ਹੋ, ਆਪਣੇ ਆਪ 'ਚ ਇਕੱਲੇ ਰਹਿੰਦੇ ਹੋ, ਤਾਂ ਤੁਹਾਡੀ ਮੈਂਟਲ ਹੈਲਥ ਵੀ ਖਰਾਬ ਹੋਏਗੀ। ਔਰ ਉਹਦੇ ਨਾਲ ਹੋਏਗਾ ਕਿ ਜੋ ਅਸੀਂ ਵੈਸਟਰਨ ਬਿਮਾਰੀਆਂ ਨੇ ਸਾਡੇ ਕੋਲ, ਡਿਮੈਂਸ਼ੀਆ ਹੈ, ਅਲਜ਼ਾਈਮਰਸ ਹੈ, ਉਹ ਹੁਣ ਦੇਖ ਲਓ ਤੁਸੀਂ, ਉਹ ਸਾਡੇ ਸਮਾਜ ਵਿੱਚ ਵੀ ਆ ਗਈਆਂ ਨੇ, ਕਿਉਂਕਿ ਸਾਡੇ ਬਜ਼ੁਰਗ ਇਕੱਲੇ ਰਹਿ ਰਹੇ ਨੇ, ਜਾਂ ਉਹ ਇਕੱਲੇ ਰਹਿ ਰਹੇ ਨੇ ਜਾਂ ਉਹ ਕੁਝ ਹਾਲਾਤ ਇੱਦਾਂ ਦੇ ਬਣ ਗਏ ਸੋਸਾਇਟੀ ਦੇ ਕਿ ਉਹਨਾਂ ਨੂੰ ਇਕੱਲੇ ਰਹਿਣਾ ਪੈ ਰਿਹਾ ਹੈ। ਸੋ ਮੈਂ ਚਾਹੂੰਗਾ ਕਿ ਉਹ ਆਪਣੀ ਰਿਸਪੌਂਸਿਬਿਲਟੀ ਆਪ ਲੈਣ। ਜਿੱਥੇ ਉਹਨਾਂ ਨੇ ਪੂਰੇ ਪਰਿਵਾਰ ਦੀ ਰਿਸਪੌਂਸਿਬਿਲਟੀ ਚੱਕੀ ਸੀ, ਹੁਣ ਉਹਨਾਂ ਨੇ ਆਪਣੀ ਰਿਸਪੌਂਸਿਬਿਲਟੀ ਚੱਕਣੀ ਹੈ ਔਰ ਉਹਦੇ ਨਾਲ ਉਹਨਾਂ ਦੀ ਲਾਈਫ ਦੀ ਕੁਆਲਿਟੀ ਬਹੁਤ ਬੈਟਰ ਹੋ ਜਾਏਗੀ।
It's a final question, non veg ਖਾਣਾ ਫਾਇਦੇਮੰਦ ਹੈ ਸਰੀਰ ਦੇ ਲਈ?
ਨਹੀਂ, ਮੈਂ ਖੁਦ ਬਿਲਕੁਲ ਪਿਓਰ ਵੈਜੀਟੇਰੀਅਨ ਹਾਂ ਮੈਂ, ਔਰ ਨਾ ਹੀ ਕਿਸੇ ਬੁੱਕ ਦੇ ਵਿੱਚ ਲਿਖਿਆ ਹੋਇਆ ਹੈ, ਨਾ ਹੀ ਸਾਨੂੰ ਕੋਈ ਸਿਸਟਮ ਅਲਾਓ ਕਰਦਾ ਹੈ ਕਿ ਜਿਹੜਾ ਵੈਜੀਟੇਰੀਅਨ ਫੂਡ ਹੈ, it is as good as non vegetarian food. ਔਰ ਖਾਸ ਕਰਕੇ ਮੈਂ ਕੱਲ੍ਹ ਵੀ ਕੋਈ ਟਾਕ ਸੁਣ ਰਿਹਾ ਸੀਗਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਖਾਸ ਕਰਕੇ ਜਿਹੜੇ ਪਸ਼ੂਆਂ ਨੂੰ ਸਿਰਫ ਇਸ ਲਈ ਤਿਆਰ ਕੀਤਾ ਜਾਂਦਾ ਹੈ ਕਿ ਮਾਰ ਕੇ ਉਹਨਾਂ ਦਾ ਮਾਸ ਖਾਧਾ ਜਾਏ, ਉਹ ਬਿਲਕੁਲ ਹੀ ਗਲਤ ਹੈ। ਸਾਨੂੰ ਪਸ਼ੂਆਂ ਦੇ ਵਿੱਚ ਵੀ ਜਾਨ ਹੈ ਔਰ ਜੇ ਸਾਨੂੰ ਉਹ ਸਾਰੀਆਂ ਚੀਜ਼ਾਂ, ਪ੍ਰੋਟੀਨ, ਫੈਟ, ਕਾਰਬੋਹਾਈਡਰੇਟ ਇੱਕ ਕੁਦਰਤੀ ਤਰੀਕੇ ਨਾਲ ਕੁਦਰਤ ਨੇ ਸਾਨੂੰ ਪ੍ਰੋਵਾਈਡ ਕੀਤੀਆਂ ਹੋਈਆਂ ਨੇ, ਤਾਂ ਸਾਨੂੰ ਉਹਦੇ ਲਈ ਸਾਨੂੰ ਕਿਸੇ ਜਾਨਵਰ ਦੀ ਜਾਨ ਲੈਣ ਦੀ ਜ਼ਰੂਰਤ ਨਹੀਂ ਹੈ। ਔਰ ਨਾਨ ਵੈਜੀਟੇਰੀਅਨ ਫੂਡ ਕੋਈ ਸਾਨੂੰ ਐਕਸਟਰਾ ਐਡਡ ਐਡਵਾਂਟੇਜ ਨਹੀਂ ਦਿੰਦਾ ਹੈ, ਜਿਹੜੀ ਕਿ ਕਿਸੇ ਤੁਸੀਂ ਵੈਜੀਟੇਰੀਅਨ ਫੂਡ ਦੇ ਵਿੱਚ ਨਹੀਂ ਮਿਲਦੀ। ਵੈਜੀਟੇਰੀਅਨ ਫੂਡ ਵੀ ਉਨਾ ਹੀ ਬਾਡੀ ਬਿਲਡਿੰਗ ਜਿਹੜਾ ਹੈ ਸਾਨੂੰ ਦਿੰਦਾ ਜਿੰਨਾ ਕਿ ਨਾਨ ਵੈਜ ਫੂਡ। ਇਹ ਇੱਕ ਬਹੁਤ ਬੜੀ ਗਲਤ ਧਾਰਨਾ ਹੈ ਕਿ ਨਾਨ ਵੈਜੀਟੇਰੀਅਨ ਜਿਹੜਾ ਫੂਡ ਹੈ, ਉਹ ਅੱਛਾ ਹੈ।
ਸਰ, ਆਂਡੇ ਖਾਣਾ ਸਿਹਤ ਲਈ ਫਾਇਦੇਮੰਦ ਹੈ?
ਨਹੀਂ, ਆਂਡਾ ਬੇਸਿਕਲੀ ਆਪਾਂ ਪ੍ਰੋਟੀਨ ਦੀ ਸੋਰਸ ਲਈ ਖਾਂਦੇ ਆ। ਜਿਹੜੇ ਬਾਡੀ ਬਿਲਡਿੰਗ ਕਰਦੇ ਆ ਪਲੇਅਰ ਸਾਡੇ ਜਾਂ ਜਿਹਨਾਂ ਲੋਕਾਂ ਨੂੰ ਕੁਛ ਇੱਦਾਂ ਦਾ ਮਨ ਦੇ ਵਿੱਚ ਭਾਵਨਾ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਵੈਜੀਟੇਰੀਅਨ ਫੂਡ ਹੈ, ਉਹ ਪ੍ਰੋਟੀਨ ਨਹੀਂ ਦਿੰਦਾ। ਸਾਡੀਆਂ ਦਾਲਾਂ ਵਿੱਚ ਵੀ ਉਨਾ ਹੀ ਪ੍ਰੋਟੀਨ ਨੇ, ਸੋਇਆਬੀਨ ਦੇ ਵਿੱਚ ਵੀ ਉਨਾ ਹੀ ਪ੍ਰੋਟੀਨ ਹੈ, ਤੁਸੀਂ ਸੋਇਆ ਪਨੀਰ ਲੈ ਸਕਦੇ ਹੋ। ਵੈਜੀਟੇਰੀਅਨ ਸੋਰਸਿਸ ਵੀ ਉਨਾ ਹੀ ਪ੍ਰੋਟੀਨ ਦਿੰਦੀਆਂ ਨੇ ਜਿੰਨੀਆਂ ਐਗ ਦਿੰਦੀਆਂ।
ਵੈਸੇ ਜਿਮ ਲਵਰਸ ਦੇ ਲਈ ਕੀ ਮੈਸੇਜ ਹੈ? ਕਿਉਂਕਿ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੇ ਪ੍ਰੋਟੀਨ ਅਵੇਲੇਬਲ ਨੇ, ਬਟ ਉਹਨਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ ਵੀ ਉਹ ਕਿੰਨੀ ਕੁ ਪਿਓਰ ਚੀਜ਼ ਹੈ, ਬਾਡੀ ਦੇ ਲਈ ਬੈਨੀਫੀਸ਼ੀਅਲ ਹੈ ਵੀ ਹੈ ਜਾਂ ਨਹੀਂ। ਜਿਮ ਲਵਰ ਲਈ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਦੇਖੋ ਕੌਸ਼ਲ ਜੀ, ਜਿੱਥੇ ਤੱਕ ਨੜਿੰਨਵੇਂ ਪਰਸੈਂਟ ਲੋਕ ਜੋ ਅਸੀਂ ਲੋਕ ਕਿਸੇ ਸ਼ੌਂਕ ਲਈ ਜਾਂ ਆਪਣੀ ਸਿਹਤ ਨੂੰ ਠੀਕ ਰੱਖਣ ਲਈ ਜਿਮ ਜਾਣਾ ਚਾਹੁੰਦੇ ਹਾਂ, ਸਾਨੂੰ ਕਿਸੇ ਨੂੰ ਵੀ ਕੋਈ ਸਿੰਥੈਟਿਕ ਪ੍ਰੋਟੀਨ ਖਾਣ ਦੀ ਜ਼ਰੂਰਤ ਨਹੀਂ ਹੈ। ਉਹਦਾ ਦੋ ਕਾਰਨ ਨੇ। ਇੱਕ ਤਾਂ ਹੈ ਕਿ ਸਿੰਥੈਟਿਕ ਪ੍ਰੋਟੀਨ ਜਿਹੜਾ ਹੈ, ਉਹਦੀ ਕੁਆਲਿਟੀ ਦੀ ਹਜੇ ਵੀ ਸਾਡੇ ਕੋਲ ਕੋਈ ਸ਼ੋਰਿਟੀ ਨਹੀਂ ਹੈ ਕਿ ਉਹ ਨੈਚੁਰਲ ਪ੍ਰੋਟੀਨ ਤੋਂ ਬੈਟਰ ਹੈ। ਦੂਸਰਾ ਕੀ ਹੈ ਕਿ ਜੇ ਤੁਸੀਂ ਇੰਨੀ ਹਾਈ ਪ੍ਰੋਟੀਨ ਡਾਈਟ ਲੈਂਦੇ ਹੋ, ਉਹਦੇ ਨਾਲ ਤੁਹਾਡੀਆਂ ਕਿਡਨੀਜ਼ ਔਰ ਤੁਹਾਡੀਆਂ ਬੋਨਸ ਡੈਮੇਜ ਹੋਣ ਦੇ ਚਾਂਸਸ ਬਹੁਤ ਹਾਈ ਹੈ। ਹਾਂ, ਜਿਹੜੇ ਕੁਝ ਜ਼ੀਰੋ ਪੁਆਇੰਟ ਇੱਕ ਪਰਸੈਂਟ ਲੋਕ ਹੈ ਜਿਨ੍ਹਾਂ ਨੇ ਬਾਡੀ ਬਿਲਡਿੰਗ ਨੂੰ ਆਪਣਾ ਪੇਸ਼ਾ ਬਣਾਇਆ ਹੈ, ਉਹਨਾਂ ਦੀ ਹਾਂ ਉਹਨਾਂ ਦੀ ਨਾਰਮਲ ਬੰਦੇ ਤੋਂ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੈ। ਉਹ ਵੀ ਡਾਕਟਰ ਦੀ ਸਲਾਹ ਦੇ ਨਾਲ ਜਾਂ ਕਿਸੇ ਆਪਣੇ ਕੁਆਲੀਫਾਈਡ ਡਾਈਟੀਸ਼ੀਅਨ ਦੀ ਸਲਾਹ ਦੇ ਨਾਲ ਇਸ ਚੀਜ਼ ਨੂੰ ਲੈਣ। ਮੈਡੀਕਲੀ ਤਾਂ ਅਸੀਂ ਬਿਲਕੁਲ ਵੀ ਰਿਕਮੈਂਡ ਨਹੀਂ ਕਰ ਸਕਦੇ ਕਿ ਤੁਹਾਨੂੰ ਕੋਈ ਸਿੰਥੈਟਿਕ ਪ੍ਰੋਟੀਨ ਲੈਣਾ ਚਾਹੀਦਾ ਹੈ। ਨੈਚੁਰਲ ਸੋਰਸਿਸ ਦੇ ਵਿੱਚ ਬਹੁਤ ਹਾਈ ਕੁਆਲਿਟੀ ਪ੍ਰੋਟੀਨ ਪਾਇਆ ਜਾਂਦਾ ਹੈ ਔਰ ਨੇਚਰ ਨੇ ਸਾਨੂੰ ਉਹ ਚੀਜ਼ਾਂ ਬਿਲਕੁਲ ਜੋ ਆਈਡੀਅਲ ਕੰਡੀਸ਼ਨ ਹੁੰਦੀਆਂ, ਉਹਦੇ ਵਿੱਚ ਪ੍ਰੋਵਾਈਡ ਕੀਤੀਆਂ ਹੋਈਆਂ। ਸਾਨੂੰ ਉਹਦੇ ਲਈ ਕੋਈ ਐਕਸਟਰਾ ਸਿੰਥੈਟਿਕ ਚੀਜ਼ ਖਾਣ ਦੀ ਜ਼ਰੂਰਤ ਨਹੀਂ ਹੈ।